ਸਾਹਿਬਜ਼ਾਦਿਆਂ ਨੇ ਜਦ ਪਿੱਛੇ ਜੇ ਫਿਲਮ ਆਈ ਸੀਗੀ, ਉਹਨਾਂ ਨੇ ਇੱਕ ਸ਼ਬਦ ਕਹੇ ਸੀਗੇ, ਉਹਨੂੰ ਪੁੱਛਿਆ ਸੀ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਉਹਨਾਂ ਨੇ ਕਿਹਾ ਅਸੀਂ ਫੇਰ ਫੌਜ ਬਣਾਵਾਂਗੇ, ਅਸੀਂ ਫੇਰ ਜ਼ੁਲਮ ਦੇ ਖਿਲਾਫ ਲੜਾਂਗੇ।
ਬਿਲਕੁਲ।
ਅੱਜ ਜਿਹੜਾ ਇੱਕ ਸਾਨੂੰ ਪਲੇਟਫਾਰਮ ਮਿਲਿਆ ਜੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਭਾਈ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ, ਉਹੀ ਪਲੇਟਫਾਰਮ ਹੈ।
ਜੀ।
ਅੱਜ ਜਿਹੜੀ ਸੰਗਤ ਸਾਡੇ ਕੋਲ ਆ ਰਹੀ ਹੈ, ਜਿਹੜੇ ਸਾਡੇ ਮੈਂਬਰ ਬਣ ਰਹੇ ਨੇ, ਉਹ ਮੈਂਬਰਾਂ ਦਾ ਕਾਰਨ ਇਹੀ ਹੈ ਵੀ ਅਸੀਂ ਜਿਹੜਾ ਜਿਹੜਾ ਜ਼ੁਲਮ ਹੋ ਰਿਹਾ, ਭਾਵੇਂ ਜਿਹੜੀ ਵੀ ਸਰਕਾਰ ਨੇ ਕਰਿਆ, ਜਿਹੜੇ ਵੀ ਧਰਮ ਦੇ ਜਿਹੜੇ ਲੋਕ ਕਰ ਰਹੇ।
ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਜੀ ਉਹਦੇ ਨਾਲ ਅੱਗ ਲੱਗ ਜੂਗੀ ਕੀ ਹੈ?
ਵੋਟ ਹੁਣ ਜਿਹੜਾ
ਹਾਂ, ਉਹ ਪਾਰਲੀਮੈਂਟ ਬੋਲਣਗੇ, ਅੱਗ ਪੰਜਾਬ 'ਚ ਲੱਗੂਗੀ। ਹਾਸੋਹੀਣੀਆਂ ਗੱਲਾਂ ਕਰਦੇ ਨੇ। ਇਹ ਅਧਿਕਾਰ ਹੁੰਦਾ ਸਪੀਕਰ ਕੋਲੇ, ਜੇ ਉਹਨਾਂ ਨੂੰ ਲੱਗਦਾ ਹੈ ਹਿੰਦੁਸਤਾਨ ਨੂੰ, ਇੰਡੀਆ ਨੂੰ, ਉੱਥੋਂ ਬੈਠੇ ਜਿਹੜੇ ਰਾਜ ਚਲਾ ਰਹੇ ਹੈ ਕਿ ਆਏ ਸ਼ਬਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਨਹੀਂ ਸਾਡੇ ਅਨੁਕੂਲ ਹੈਗੇ, ਉਹ ਕੱਟ ਸਕਦੇ ਆ, ਉਹਨਾਂ ਦੇ ਕੋਲ ਸਾਰਾ ਅਧਿਕਾਰ ਹੁੰਦਾ ਹੈ। ਬਿਲਕੁਲ ਇਹ ਗੈਰ ਵਾਜਬ ਗੱਲਾਂ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਲੈ ਕੇ ਆਉਣੀ ਹੈ। ਇਸ ਕਰਕੇ ਅਸੀਂ ਇੱਥੇ ਮੈਂਬਰਸ਼ਿਪ ਦਾ ਜੋ ਸ਼ਹੀਦੀ ਸਭਾ, ਜੋ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੇ ਸਥਾਨ ਤੇ ਅਸੀਂ ਸੰਗਤਾਂ ਦੇ ਦਰਸ਼ਨ ਕਰਨ ਲਈ ਬੈਠੇ ਹਾਂ। ਇਹਦਾ ਜਵਾਬ ਸੰਗਤਾਂ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਦੇਣਗੀਆਂ। ਵੀ ਸੰਗਤਾਂ ਜੋ ਅਸੀਂ ਇੱਥੇ ਕੈਂਪ ਲਾਏ ਹੋਏ ਆ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਇਹੀ ਦੱਸਦੇ ਹਾਂ ਕਿ ਦੇਖੋ ਭਾਈ ਕਿੰਨਾ ਧੱਕਾ ਹੋਇਆ। ਹੁਣ ਜਦੋਂ ਆਪਣਾ ਰਾਜ ਹੁੰਦਾ ਨਾ, ਹੁਣ ਜਿਵੇਂ ਪਾਕਿਸਤਾਨ ਦਾ ਉਹਨਾਂ ਦਾ ਆਪਣਾ ਰਾਜ ਆ, ਕਦੇ ਸੁਣਿਆ ਕੁਰਾਨ ਦੀ ਬੇਅਦਬੀ ਹੋਈ ਹਿੰਦੁਸਤਾਨ ਦੇ ਵਿੱਚ?
ਜੀ,
ਹੋਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਦੇ ਗੀਤਾ ਦੀ ਕਦੇ ਕੋਈ ਬੇਅਦਬੀ ਨਹੀਂ ਨਾ ਹੁੰਦੀ, ਨਾ ਹੋਣੀ ਚਾਹੀਦੀ ਹੈ। ਆਪਣਾ ਰਾਜ ਇੱਥੇ ਹੈ ਨਹੀਂ ਸਿੱਖਾਂ ਦਾ, ਇਸ ਕਰਕੇ ਆਪਾਂ ਰੁਲ ਰਹੇ ਹਾਂ ਅੱਜ ਜਗ੍ਹਾ ਜਗ੍ਹਾ ਬੇਅਦਬੀ ਹੈ। ਉਹਨਾਂ ਨੂੰ ਅੱਜ ਫੇਰ ਲੋਕੀ ਕਹਿੰਦੇ ਜੀ ਅਸੀਂ ਇਹਨਾਂ ਨੂੰ ਫੇਰ ਲੈ ਕੇ ਆਉਣਾ, ਬੜੇ ਚੰਗੇ ਕੰਮ ਕੀਤੇ ਆ। ਜੇ ਇਹ ਚੰਗੇ ਕੰਮ ਹੁੰਦੇ ਆ ਬੇਅਦਬੀ ਕਰਾਉਣ ਵਾਲੇ ਤੇ ਜਿਹੜੇ ਬੇਅਦਬੀ ਦੇ ਵਿਰੁੱਧ ਸੰਗਤਾਂ ਬੈਠੀਆਂ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ, ਜਿਵੇਂ ਸੁਮੇਧ ਸੈਣੀ ਦਾ ਜੁੰਡਲੀ, ਸੁਖਬੀਰ ਬਾਦਲ ਤੇ ਆ ਜਿਹੜਾ ਕੱਲ ਜਿਹਨੇ ਜਿਹਨੇ ਸੁਸਾਈਡ ਕਹਿੰਦੇ ਕੀਤਾ ਹੈ, ਹੈ ਦੇਖੋ ਪਾਪਾਂ ਦਾ ਘੜਾ ਜਦੋਂ ਭਰਦਾ ਕੀ ਹੁੰਦਾ ਹੈ। ਇਸ ਕਰਕੇ ਸਾਡੇ ਨਾਲ
ਨਿਕਲਣ, ਸਾਡੀ ਕਿਸਾਨੀ ਸੜਕਾਂ ਤੇ ਨਾ ਰੋਲੇ, ਜਿਹੜੇ ਬੱਚੇ ਸਾਡੇ ਆਪਣੇ ਬੁੱਢੇ ਮਾਪੇ ਨੂੰ ਛੱਡ ਕੇ ਰੁਜ਼ਗਾਰ ਦੀ ਭਾਲ ਦੇ ਵਿੱਚ ਬਾਹਰ ਜਾਂਦੇ ਨੇ। ਫਿਰ ਸਾਨੂੰ ਜਿਹੜਾ ਇਹ ਪਲੇਟਫਾਰਮ ਮਿਲਿਆ ਅਕਾਲੀ ਦਲ ਵਾਰਸ ਪੰਜਾਬ ਦੇ, ਸਾਨੂੰ ਪਲੇਟਫਾਰਮ ਨੂੰ ਪੂਰਾ ਮਜ਼ਬੂਤ ਕਰਨਾ ਚਾਹੀਦਾ। ਅਸੀਂ ਤਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ।
ਸੰਗਤ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਸ਼ਹੀਦੀ ਜੋੜ ਮੇਲ ਤੇ ਸੰਗਤ ਦਰਸ਼ਨ ਦੀਦਾਰੇ ਕਰਨ ਲਈ ਪਹੁੰਚ ਰਹੀ ਹੈ, ਉੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਵੀ ਇੱਥੇ ਸਟਾਲ ਲਾਈ ਗਈ ਹੈ, ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਜੁੜਨ ਦੇ ਲਈ ਉਹਨਾਂ ਦੀ ਮੈਂਬਰਸ਼ਿਪ ਦਾ ਤੁਸੀਂ ਇੱਥੇ ਫਾਰਮ ਵੀ ਭਰ ਸਕਦੇ ਹੋ। ਖਾਸ ਤੌਰ ਤੇ ਅਹਿਮ ਜਾਣਕਾਰੀ ਇੱਥੇ ਦਿੱਤੀ ਜਾ ਰਹੀ ਹੈ ਵੀ ਕਿਵੇਂ ਤੁਸੀਂ ਜੁੜ ਸਕਦੇ ਹੋ ਇਸ ਜਥੇਬੰਦੀ ਨਾਲ। ਸਾਰੇ ਹੀ ਮੈਂਬਰ ਸਾਹਿਬਾਨ ਇੱਥੇ ਖੜੇ ਹੋਏ ਨੇ, ਜਿਵੇਂ ਹੀ ਕੋਈ ਸੰਗਤ ਆਉਂਦੀ ਹੈ ਨਾਲੇ ਦੱਸਿਆ ਵੀ ਜਾ ਰਿਹਾ ਹੈ, ਕਿਉਂਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਬਣੇ ਨੇ ਖਡੂਰ ਸਾਹਿਬ ਤੋਂ, ਪਰ ਅਜੇ ਵੀ ਅੰਦਰ ਨੇ, ਤਿੰਨ ਵਾਰ ਐਨਐਸਏ ਲਗਾ ਦਿੱਤੀ ਗਈ ਆ। ਜੇ ਭਾਈ ਸਰਬਜੀਤ ਸਿੰਘ ਜੀ ਐਮਪੀ ਬਣੇ ਨੇ, ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਚ ਬੋਲਣ ਨਹੀਂ ਦਿੱਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਸੰਗਤ ਦੇ ਸੰਗਤ ਨੂੰ ਇਹ ਹੁੰਦਾ ਕਿ ਆਪਣੀ ਖੁਦ ਦੀ ਸਰਕਾਰ ਬਣਾਉਣ ਦੇ ਲਈ ਆਪਾਂ ਵੱਧ ਤੋਂ ਵੱਧ ਜੁੜੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਲਿਖਿਆ ਹੋਇਆ, ਰਾਜ ਬਿਨਾ ਨਹਿ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਲੱਗਦਾ ਕਿ ਆਪਣਾ ਰਾਜ ਕਾਇਮ ਕਰਕੇ ਹੀ ਜਿਹੜਾ ਕੋਈ ਹੱਲ ਹੋ ਸਕਦਾ ਹੈ, ਇਦਾਂ ਨਹੀਂ ਹੋ ਸਕਦਾ?
ਆ ਦੇਖੋ, ਹਾਂ, ਜਦੋਂ ਆਪਣਾ ਰਾਜ ਹੁੰਦਾ ਨਾ, ਹੁਣ ਜਿਵੇਂ ਪਾਕਿਸਤਾਨ ਦਾ ਉਹਨਾਂ ਦਾ ਆਪਣਾ ਰਾਜ ਆ, ਕਦੇ ਸੁਣਿਆ ਕੁਰਾਨ ਦੀ ਬੇਅਦਬੀ ਹੋਈ?
ਜੀ, ਜੀ।
ਹਿੰਦੁਸਤਾਨ ਦੇ ਵਿੱਚ ਹੋਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਦੇ ਗੀਤਾ ਦੀ ਕਦੇ ਕੋਈ ਬੇਅਦਬੀ ਨਹੀਂ ਨਾ ਹੁੰਦੀ, ਨਾ ਹੋਣੀ ਚਾਹੀਦੀ ਹੈ। ਆਪਣਾ ਰਾਜ ਇੱਥੇ ਹੈ ਨਹੀਂ ਸਿੱਖਾਂ ਦਾ, ਇਸ ਕਰਕੇ ਆਪਾਂ ਰੁਲ ਰਹੇ ਹਾਂ ਅੱਜ। ਜਗ੍ਹਾ ਜਗ੍ਹਾ ਬੇਅਦਬੀ ਕਿੰਨੀ ਜਗ੍ਹਾ ਪਹਿਲਾਂ ਹੋਈ ਹੈ। ਬਰਗਾੜੀ ਦਾ ਤੁਸੀਂ ਦੇਖ ਲਓ ਕਿੱਡਾ ਬੜਾ ਉੱਥੇ ਕਾਂਡ ਹੋਏ ਆ, ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ। ਤੇ ਦੇਖੋ ਇੱਕ ਤਰਾਸਦੀ ਹੈ ਕਿ ਜਿਹੜੇ ਲੋਕਾਂ ਨੇ ਉੱਥੇ ਬੇਅਦਬੀ ਕੀਤੀ ਹੈ, ਉਹਨਾਂ ਨੂੰ ਅੱਜ ਫੇਰ ਲੋਕੀ ਕਹਿੰਦੇ ਜੀ ਅਸੀਂ ਇਹਨਾਂ ਨੂੰ ਫੇਰ ਲੈ ਕੇ ਆਉਣਾ, ਬੜੇ ਚੰਗੇ ਕੰਮ ਕੀਤੇ ਆ। ਜੇ ਇਹ ਚੰਗੇ ਕੰਮ ਹੁੰਦੇ ਆ ਬੇਅਦਬੀ ਕਰਾਉਣ ਵਾਲੇ ਤੇ ਜਿਹੜੇ ਬੇਅਦਬੀ ਦੇ ਵਿਰੁੱਧ ਸੰਗਤਾਂ ਬੈਠੀਆਂ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ, ਜਿਵੇਂ ਸਮੇਤ ਛੈਣੀ ਦਾ ਜੁੰਡਲੀ, ਸੁਖਬੀਰ ਬਾਦਲ, ਤੇ ਆ ਜਿਹੜਾ ਕੱਲ ਜਿਹਨੇ ਜਿਹਨੇ ਸੁਸਾਈਡ ਕਹਿੰਦੇ ਕੀਤਾ ਹੈ, ਹੈ ਦੇਖੋ ਪਾਪਾਂ ਦਾ ਘੜਾ ਜਦੋਂ ਭਰਦਾ ਕੀ ਹੁੰਦਾ ਹੈ। ਇਸ ਕਰਕੇ ਸਾਡੇ ਨਾਲ ਆਪਾਂ ਬਿਲਕੁਲ ਜੀ ਜਦੋਂ ਤੱਕ ਰਾਜ ਨਹੀਂ ਆਉਂਦਾ ਆਪਾਂ ਨਿਹੱਥੇ ਇਸੇ ਤਰ੍ਹਾਂ ਰਹਾਂਗੇ। ਆਪਾਂ ਬਿਲਕੁਲ ਆਪਣਾ ਜੋ ਹੈਗਾ ਜੇ ਸਿਸਟਮ ਦੇ ਵਿੱਚ ਆਪਾਂ ਵੋਟਾਂ ਦੇ ਨਾਲ ਪਹਿਲਾਂ ਜਿਵੇਂ ਵੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਲੈ ਕੇ ਆਉਣੀ ਹੈ, ਇਸ ਕਰਕੇ ਅਸੀਂ ਇੱਥੇ ਮੈਂਬਰਸ਼ਿਪ ਦਾ ਜੋ ਸ਼ਹੀਦੀ ਸਭਾ ਜੋ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੇ ਸਥਾਨ ਤੇ ਅਸੀਂ ਸੰਗਤਾਂ ਦੇ ਦਰਸ਼ਨ ਕਰਨ ਲਈ ਬੈਠੇ ਹਾਂ। ਤੋਂ ਉਹਦੇ ਨਾਲ ਸੰਗਤਾਂ ਨੂੰ, ਜਿਹੜੀਆਂ ਵੀ ਸੰਗਤਾਂ ਜੋ ਅਸੀਂ ਇੱਥੇ ਕੈਂਪ ਲਾਇਆ ਹੋਇਆ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਇਹੀ ਦੱਸਦੇ ਹਾਂ ਕਿ ਦੇਖੋ ਭਾਈ ਕਿੰਨਾ ਧੱਕਾ ਹੋਇਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਜੀ ਉਹਦੇ ਨਾਲ ਅੱਗ ਲੱਗ ਜੂਗੀ ਕੀ ਹੈ?
ਇੱਕ ਵੋਟ ਹੁਣ ਪਾਰਟੀ ਜਿਹੜਾ
ਹਾਂ, ਉਹ ਪਾਰਲੀਮੈਂਟ ਬੋਲਣਗੇ, ਅੱਗ ਪੰਜਾਬ 'ਚ ਲੱਗੂਗੀ। ਹਾਸੋਹੀਣੀਆਂ ਗੱਲਾਂ ਕਰਦੇ ਨੇ। ਉਹਨਾਂ ਦਾ ਸਰਕਾਰ ਦੇ ਉਹਨਾਂ ਨੇ ਜਹਾਜ਼ ਦੇ ਵਿੱਚ ਉੱਥੇ ਆਉਣਾ ਸੀ ਔਰ ਉੱਥੇ ਬੋਲ ਕੇ ਉਹਨਾਂ ਨੇ ਇਹ ਅਧਿਕਾਰ ਹੁੰਦਾ ਸਪੀਕਰ ਕੋਲੇ। ਜੇ ਉਹਨਾਂ ਨੂੰ ਲੱਗਦਾ ਹੈ ਹਿੰਦੁਸਤਾਨ ਨੂੰ, ਇੰਡੀਆ ਨੂੰ, ਉੱਥੋਂ ਬੈਠੇ ਜਿਹੜੇ ਰਾਜ ਚਲਾ ਰਹੇ ਹੈ ਕਿ ਆਏ ਸ਼ਬਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਨਹੀਂ ਸਾਡੇ ਅਨੁਕੂਲ ਹੈਗੇ, ਉਹ ਕੱਟ ਸਕਦੇ ਆ, ਉਹਨਾਂ ਦੇ ਕੋਲ ਸਾਰਾ ਅਧਿਕਾਰ ਹੁੰਦਾ ਹੈ। ਬਿਲਕੁਲ ਇਹ ਗੈਰ ਵਾਜਬ ਗੱਲਾਂ ਨੇ ਸਿੱਖਾਂ ਨੂੰ ਦਬਾਉਣ ਦੇ ਲਈ, ਘੱਟ ਗਿਣਤੀਆਂ ਨੂੰ ਦਬਾਉਣ ਦੇ ਲਈ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹਦਾ ਜਵਾਬ ਸੰਗਤਾਂ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਦੇਣਗੀਆਂ।
ਜੀ ਬਿਲਕੁਲ, ਫਤਿਹਗੜ੍ਹ ਸਾਹਿਬ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਆ, ਉਹਨਾਂ ਵੱਲੋਂ ਹੀ ਇਹ ਜਿਹੜਾ ਲੰਗਰ ਇੱਥੇ ਲਾਇਆ ਗਿਆ ਮੈਂਬਰਸ਼ਿਪ ਵਾਸਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਜਿੰਨੀ ਵੀ ਸੰਗਤ ਤੁਹਾਡੇ ਨਾਲ ਜੁੜੀ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ
ਤੇ ਨੰਬਰ ਦੂਜੇ ਤੇ ਮੈਂ ਜਿਹੜੇ ਸ਼ਹੀਦਾਂ ਕਰਕੇ ਅੱਜ ਅਸੀਂ ਉਰੇ ਬੈਠੇ ਹਾਂ, ਜਿਹੜੇ ਸ਼ਹੀਦਾਂ ਦੀ ਸਭਾ ਹੋ ਰਹੀ ਹੈ, ਬੜੀ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਸਾਰਿਆਂ ਦਾ ਉਹਨਾਂ ਦਾ ਵੀ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਜਿਹੜੇ ਉਹ ਹਰ ਇੱਕ ਸਾਲ ਯਾਦ ਕਰਦੇ ਨੇ ਸ਼ਹੀਦਾਂ ਸਿੰਘਾਂ ਨੂੰ।
ਜੀ।
ਬਾਕੀ ਸਾਹਿਬਜ਼ਾਦਿਆਂ ਨੇ ਜਦ ਪਿੱਛੇ ਜੇ ਫਿਲਮ ਆਈ ਸੀਗੀ, ਉਹਨਾਂ ਨੇ ਇੱਕ ਸ਼ਬਦ ਕਹੇ ਸੀਗੇ, ਉਹਨੂੰ ਪੁੱਛਿਆ ਸੀ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਉਹਨਾਂ ਨੇ ਕਿਹਾ ਅਸੀਂ ਫੇਰ ਫੌਜ ਬਣਾਵਾਂਗੇ, ਅਸੀਂ ਫੇਰ ਜ਼ੁਲਮ ਦੇ ਖਿਲਾਫ ਲੜਾਂਗੇ।
ਜੀ, ਬਿਲਕੁਲ।
ਅੱਜ ਜਿਹੜਾ ਇੱਕ ਸਾਨੂੰ ਪਲੇਟਫਾਰਮ ਮਿਲਿਆ ਜੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਭਾਈ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ, ਉਹੀ ਪਲੇਟਫਾਰਮ ਹੈ।
ਜੀ,
ਅੱਜ ਜਿਹੜੀ ਸੰਗਤ ਸਾਡੇ ਕੋਲ ਆ ਰਹੀ ਹੈ, ਜਿਹੜੇ ਸਾਡੇ ਮੈਂਬਰ ਬਣ ਰਹੇ ਨੇ, ਉਹ ਮੈਂਬਰਾਂ ਦਾ ਕਾਰਨ ਇਹੀ ਹੈ ਵੀ ਅਸੀਂ ਜਿਹੜਾ ਜਿਹੜਾ ਜ਼ੁਲਮ ਹੋ ਰਿਹਾ, ਭਾਵੇਂ ਜਿਹੜੀ ਵੀ ਸਰਕਾਰ ਨੇ ਕਰਿਆ, ਜਿਹੜੇ ਵੀ ਧਰਮ ਦੇ ਜਿਹੜੇ ਲੋਕ ਕਰ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਇੱਕ ਸਾਡੀ ਜਿਹੜੀ ਇਹ ਜਿਹੜੇ ਇਕੱਠ ਆ ਉਹ ਹੋ ਰਿਹਾ।
ਹਾਂ,
ਤੇ ਬਾਕੀ ਭਾਈ ਸਾਹਿਬ ਨੇ ਕਿਹਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਅਸੀਂ ਚਾਹੁੰਦੇ ਹਾਂ ਸਾਡੇ ਪੰਜਾਬ ਦੇ ਵਿੱਚੋਂ ਨਸ਼ੇ ਨਿਕਲਣ, ਸਾਡੀ ਕਿਸਾਨੀ ਸੜਕਾਂ ਤੇ ਨਾ ਰੋਲੇ, ਜਿਹੜੇ ਬੱਚੇ ਸਾਡੇ ਆਪਣੇ ਬੁੱਢੇ ਮਾਪੇ ਨੂੰ ਛੱਡ ਕੇ ਰੁਜ਼ਗਾਰ ਦੀ ਭਾਲ ਦੇ ਵਿੱਚ ਬਾਹਰ ਜਾਂਦੇ ਨੇ, ਫਿਰ ਸਾਨੂੰ ਜਿਹੜਾ ਇਹ ਪਲੇਟਫਾਰਮ ਮਿਲਿਆ ਅਕਾਲੀ ਦਲ ਵਾਰਸ ਪੰਜਾਬ ਦੇ, ਸਾਨੂੰ ਪਲੇਟਫਾਰਮ ਨੂੰ ਪੂਰਾ ਮਜ਼ਬੂਤ ਕਰਨਾ ਚਾਹੀਦਾ। ਅਸੀਂ ਤਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਸਕਦੇ ਹਾਂ।
ਤੁਹਾਨੂੰ ਕੀ ਲੱਗਦਾ ਲੋਕ ਮੌਕਾ ਦੇਣ ਲਈ ਤਿਆਰ ਨੇ? ਜਿੱਦਾਂ ਦੂਜੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਤਾਂ ਕੀ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਮੌਕਾ ਦਿੱਤਾ ਜਾਊਗਾ ਕਿ ਉਹ ਜਿੱਤ ਸਕਣ?
ਅਸੀਂ ਅਸੀਂ ਕਈ ਉਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਈ ਇਕੱਠ ਭਾਈ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਕਰ ਰਹੇ ਹਾਂ, ਤੇ ਜਿਵੇਂ ਕਿ ਸਾਨੂੰ ਬਹੁਤ ਹੁੰਗਾਰਾ ਮਿਲ ਰਿਹਾ।
ਹੂੰ
ਅਸੀਂ ਜਿਵੇਂ ਪਹਿਲਾਂ ਗੱਲ ਆਈ ਹੈ ਵੀ ਫਤਿਹਗੜ੍ਹ ਸਾਹਿਬ ਦੇ ਜਿਹੜੀ ਸੰਗਤ ਹੈ ਜਾਂ ਜਿਹੜੇ ਲੋਕਲ ਲੋਕ ਨੇ, ਸਾਹਿਬਜ਼ਾਦਿਆਂ ਨਾਲ ਖੜ ਕੇ ਉਹਨਾਂ ਨੇ ਆਵਾਜ਼ ਨਹੀਂ ਉਠਾਈ, ਪਰ ਜਿਹੜੇ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਜਿਹੜੇ ਏਰੀਏ 'ਚ ਲੋਕ ਰਹਿੰਦੇ ਨੇ, ਉਹ ਕਹਿੰਦੇ ਅਸੀਂ ਜ਼ੁਲਮ ਦੇ ਖਿਲਾਫ ਅਸੀਂ ਇੱਕ ਮੁੱਠ ਹਾਂ। ਉਹ ਬਿਲਕੁਲ ਆ ਰਹੇ ਨੇ, ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ।
ਤਾਂ ਜਿੱਥੇ ਆਪਾਂ ਕਹਿੰਦੇ ਆ ਕਿ ਜਦੋਂ ਹੁਣ ਸੰਗਤ ਸ਼ਹੀਦੀ ਦਿਹਾੜਿਆਂ ਤੇ ਆ ਰਹੀ ਆ, ਤਾਂ ਇਸ ਪਾਰਟੀ ਦਾ ਹਿੱਸਾ ਬਣ ਰਹੀ ਹੈ, ਇਹ ਮੈਂਬਰਸ਼ਿਪ ਦੇ ਫਾਰਮ ਜਿਹੜੇ ਹੈਗੇ ਤੁਹਾਡੇ ਉਹ ਭਰ ਰਹੀ ਹੈ।
ਹਾਂਜੀ ਹਾਂਜੀ, ਪੂਰੇ ਬਗੈਰ ਬੁਲਾਏ ਤੋਂ ਜਿਹੜੀ ਸੰਗਤ ਆ ਸਾਡੇ ਕੋਲ ਆ ਰਹੀ ਹੈ, ਆਪ ਮੁਹਾਰੇ ਚੱਲ ਕੇ ਆ ਰਹੀ ਹੈ।
ਸੰਗਤ ਸਵਾਲ ਵੀ ਕਰਦੀ ਹੈ ਕਿ ਜਦੋਂ ਭਾਈ ਅੰਮ੍ਰਿਤਪਾਲ ਜੀ ਨੂੰ ਐਮਪੀ ਬਣਾਇਆ ਤਾਂ ਉਹਨਾਂ ਨੂੰ ਤਾਂ ਉਹ ਬੋਲਣ ਤੱਕ ਨਹੀਂ ਦਿੱਤਾ ਜਾ ਰਿਹਾ। ਭਾਈ ਸਰਬਜੀਤ ਸਿੰਘ ਜੀ ਦੇਖੋ ਆਵਾਜ਼ ਵੀ ਮਾਰਦੇ ਨੇ, ਸਪੀਕਰ ਸਾਹਿਬ ਨੂੰ ਕਹਿੰਦੇ ਨੇ ਕਿ ਮੈਂ ਬੋਲਣਾ ਚਾਹੁੰਦਾ, ਤਾਂ ਉਹਨਾਂ ਦਾ ਸਪੀਕਰ ਬੰਦ ਕਰ ਦਿੱਤਾ ਜਾਂਦਾ। ਤਾਂ ਕੀ ਲੱਗਦਾ ਤੁਹਾਨੂੰ ਕਿ ਅੱਗੇ ਆਪਣੀ ਪਾਰਟੀ ਨੂੰ ਇਸ ਤਰ੍ਹਾਂ ਜਿਹੜਾ ਕਿ ਉਹ ਪੂਰੇ ਨਿਰਪੱਖ ਤੌਰ ਤੇ ਖੜ ਸਕਣਗੇ ਉਹ?
ਤੇ ਇੱਕ ਜਿਹੜੀ ਜਿਹੜੀ ਮੁੱਖ ਮੰਤਰੀ ਦੀ ਪਾਵਰ ਹੈ ਜੀ, ਮੈਂ ਪਹਿਲਾਂ ਵੀ, ਮੁੱਖ ਮੰਤਰੀ ਦੀ ਪਾਵਰ ਇੱਕ ਮੈਂਬਰ ਪਾਰਲੀਮੈਂਟ ਤੋਂ ਬਹੁਤ ਵੱਡੀ ਪਾਵਰ ਹੈ ਸਾਨੂੰ ਇੰਨਾ ਪਤਾ ਹੈ, ਜੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਮੁੱਖ ਮੰਤਰੀ ਬਣਾਉਣਾ, ਜਿੰਨੇ ਵੀ ਸਾਰੇ ਬੰਦੀ ਸਿੰਘ ਨੇ ਭਾਈ ਸਾਹਿਬ ਦੇ, ਜਿਹੜੀ ਸਾਡੀ ਸਭ ਤੋਂ ਪਹਿਲੀ ਹੋਊਗੀ, ਜਿਵੇਂ ਭਗਵੰਤ ਮਾਨ ਲੋਕਾਂ ਨਾਲ ਗੁੰਮਰਾਹ ਕਰ ਰਿਹਾ, ਅਸੀਂ ਕਹਿੰਦੇ ਹਾਂ, ਅਸੀਂ ਵਾਅਦਾ ਕਰਦੇ ਹਾਂ ਸਾਰੀ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਦਣ ਅਸੀਂ ਮਹਾਰਾਜ ਨੇ ਸਾਨੂੰ ਤਾਜ ਬਖਸ਼ਿਆ, ਸਭ ਤੋਂ ਪਹਿਲਾਂ ਜਿਹੜਾ ਸਾਡਾ ਪੈਨ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਚੱਲੂਗਾ, ਕਿਉਂਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੈ ਗ੍ਰਹਿ ਮੰਤਰਾਲਿਆਂ ਦੇ ਥਰੂ ਹੁੰਦੀ ਹੈ, ਜਿਹੜੀ ਰਿਪੋਰਟ ਆ ਉਸ ਦੇ ਥਰੂ ਆਉਂਦੀ ਹੈ।
ਜੀ।
ਜਿੱਦਣ ਸਾਡੇ ਕੋਲ ਪੰਜਾਬ ਦੀ ਪਾਵਰ ਆ ਗਈ, ਉਹਦੇ ਵਿੱਚ ਅਸੀਂ ਜਿਵੇਂ ਮਰਜ਼ੀ ਜਿਹੀ ਜਿੱਦਾਂ ਦੇ ਜਿਹੜੇ ਮਤੇ ਨੇ, ਸਾਡੇ ਜਿਹੜੀ ਸੰਗਤ ਹੈ, ਜਿਹੜਾ ਸਿੱਖ ਭਾਈਚਾਰਾ, ਜਿਹੜਾ ਵੀ ਪੰਜਾਬ ਦੇ ਵਿੱਚ ਰਹਿੰਦਾ, ਉਹਨੂੰ ਉਹਦੇ ਹਿਸਾਬ ਨਾਲ ਅਸੀਂ ਆਪਣੇ ਜਿਵੇਂ ਮਰਜ਼ੀ ਮਤੇ ਪਾ ਸਕਦੇ ਹਾਂ ਜੀ।
ਪਰ ਕਹਿੰਦੇ ਕਿ ਸਰਕਾਰਾਂ ਵੀ ਵਾਅਦੇ ਕਰਕੇ ਹੀ ਧਾਰਮਿਕ ਕਹਿ ਸਕਦੇ ਕਿ ਗ੍ਰੰਥਾਂ ਦੀ ਬੇਅਦਬੀ ਨਾ ਹੋਵੇ, ਇੱਥੇ ਵਾਅਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਵਾਅਦੇ ਕਰਕੇ ਹੀ ਜਿਹੜੀ ਕਿ ਆਪਣੇ ਕਹਿ ਸਕਦੇ ਰਾਜਨੀਤੀ ਵਿੱਚ ਆਈ ਸੀ, ਸੱਤਾ ਤੇ ਕਾਬਜ ਹੋਈ ਸੀ।
ਜਿਵੇਂ ਕਿ ਜਾਤੋ ਭਾਈ ਅੰਮ੍ਰਿਤਪਾਲ ਜੀ ਦੁਬਈ ਤੋਂ ਆਏ ਨੇ, ਜਿਹੜਾ ਪੰਜਾਬ ਦਾ ਦਰਦ ਸੀਗਾ, ਜਿਹੜਾ ਪੰਜਾਬ ਨਾਲ ਧੱਕਾ ਭਾਵੇਂ ਜ਼ੁਬਾਨੀ ਨਾਲ ਹੋਇਆ, ਭਾਵੇਂ ਸਾਡੇ ਪਾਣੀਆਂ ਦਾ ਧੱਕਾ ਹੈ, ਭਾਵੇਂ ਪੰਜਾਬ ਦੇ ਨਾਲ ਹਰ ਇੱਕ ਪਾਸੋਂ ਸੈਂਟਰ ਧੱਕਾ ਕਰਦਾ ਆ ਰਿਹਾ। ਜਿਹੜੇ ਲੋਕ ਭੁੱਲ ਚੁੱਕੇ ਸੀਗੇ, ਸਾਡੀ ਪਾਰਟੀ ਦੇ ਪ੍ਰਧਾਨ ਨੇ ਉਹਦੀ ਜਿਹੜੀ ਗੱਲ ਸੀਗੀ ਉਹ ਲੋਕਾਂ ਦੇ ਵਿੱਚ ਲਾਈ, ਲੋਕਾਂ ਦੇ ਵਿੱਚ ਰੋਹ ਜਾਗਿਆ, ਲੋਕਾਂ ਨੂੰ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਯਾਦ ਆਈਆਂ। ਭਾਈ ਸਾਹਿਬ ਦੇ ਨਾਲ ਤਾਂ ਹੀ ਇੰਨੀ ਜਿਹੜੀ ਮਾਤਰਾ ਦੇ ਵਿੱਚ ਜਿਹੜੀ ਸੰਗਤ ਉਹ ਜੁੜ ਰਹੀ ਸੀ, ਤਾਂ ਹੀ ਸਰਕਾਰਾਂ ਨੂੰ ਵਕਤ ਪਿਆ ਨਾ ਵੀ ਆਪਣੇ ਹਿਸਾਬ ਨਾਲ ਜਿਹੜਾ ਕੁਝ ਮਰਜ਼ੀ ਮੋੜ ਲੈਣਗੇ। ਅਸੀਂ ਸਰਕਾਰ ਦੇ ਵਿੱਚ ਨਾ ਹੋਣ ਦੇ ਨਾਤੇ ਵੀ ਜਿਹੜੇ ਨਸ਼ੇ ਨੇ, ਅਸੀਂ ਉਹਨਾਂ ਦੇ ਖਿਲਾਫ, ਭਗਵੰਤ ਮਾਨ ਜਿਹੜੀ ਸਰਕਾਰ ਹੈ ਉਹ ਲੋਕਾਂ ਦੇ ਘਰ ਢਾਹ ਕੇ ਨਸ਼ੇ ਛਡਾ ਰਹੀ ਹੈ, ਡਰਾਮਾ ਕਰ ਰਹੀ ਹੈ, ਪਰ ਅਸੀਂ ਲੋਕਾਂ ਨੂੰ ਕਰਕੇ ਦਿਖਾਇਆ, ਸੰਗਤ ਨੂੰ ਕਰਕੇ ਦਿਖਾਇਆ ਵੀ ਜਿਹੜੇ ਨਸ਼ੇ ਵਾਲੇ ਨੇ ਸਾਡੇ, ਜਿਹੜੇ ਵੇਚਦੇ ਨੇ, ਉਹ ਕੋਹਾਂ ਦੂਰ ਭੱਜਦੇ ਨੇ। ਜਿੱਦਣ ਸਾਡੀ ਸਰਕਾਰ ਆ ਗਈ, ਉਹ ਲੋਕਾਂ ਨੂੰ ਆਪ ਅੰਦਾਜ਼ਾ ਵੀ ਸਾਡੀ ਸਰਕਾਰ ਆਉਣ ਤੋਂ ਇਹ ਚੀਜ਼ਾਂ ਦਾ ਕਿੰਨਾ ਜਿਹੜਾ ਉਹ ਹੈ ਫੈਲਾਅ ਜਿਹੜਾ ਅਸੀਂ ਬੰਦ ਕਰ ਸਕਦੇ ਹਾਂ।
ਜੀ ਵੀਰੇ, ਤੁਹਾਨੂੰ ਕੀ ਲੱਗਦਾ ਹੈਗਾ ਕਿ ਖੁੱਲੇ ਤੌਰ ਤੇ ਤੁਹਾਨੂੰ ਸਰਕਾਰ ਕੋਈ ਕੰਮ ਕਰਨ ਦਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਜੀ, ਦੇਖੋ, ਜਦੋਂ ਤੱਕ ਸਾਡੀ ਸਰਕਾਰ ਨਹੀਂ ਆਉਂਦੀ ਉਦੋਂ ਤੱਕ ਅਸੀਂ ਤਾਂ ਤੁਹਾਡੇ ਸਾਹਮਣੇ ਅਸੀਂ ਕੋਈ ਵੀ ਕੰਮ ਨਹੀਂ ਖੁੱਲੇ ਤੌਰ ਤੇ ਕਰ ਸਕਦੇ।
ਪਰ ਤੁਹਾਨੂੰ ਲੱਗਦਾ ਆ ਸਕਦੀ ਜਿਸ ਹਿਸਾਬ ਦੇ ਨਾਲ ਤਾਂ ਇੱਥੇ ਤੁਸੀਂ ਦੇਖੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਸੀਗੀਆਂ ਤਾਂ ਇੱਕ ਲੇਡੀਜ਼ ਫਾਰਮ ਭਰਨ ਜਾਣੇ ਤੇ ਫਾਰਮ ਖੋ ਕੇ ਭੱਜ ਗਏ।
ਨਹੀਂ, ਦੇਖੋ, ਸਾਨੂੰ ਇਸ ਰਾਜਤੰਤਰ ਤੋਂ ਉਮੀਦ ਕੋਈ ਨਹੀਂ ਹੈਗੀ, ਪਰ ਸਾਨੂੰ ਆਪਣੀ ਸੰਗਤ ਤੋਂ ਉਮੀਦ ਬਹੁਤ ਜ਼ਿਆਦਾ ਹੈ ਜੀ, ਕਿਉਂਕਿ ਸੰਗਤ ਦੇ ਵਿੱਚ ਰੋਹ ਹੈਗਾ।
ਹਾਂ ਜੀ,
ਸੰਗਤ ਨੂੰ ਪਤਾ ਕਿ ਬਰਗਾੜੀ ਕੀ ਹੋਇਆ ਸਾਡੇ ਨਾਲ, ਬਰਗਾੜੀ ਦਾ ਇਨਸਾਫ ਮਿਲਿਆ ਕਿ ਨਹੀਂ ਮਿਲਿਆ। ਉਹ ਤੋਂ ਪਹਿਲਾਂ ਸਾਡੇ ਨਾਲ ਚੁਰਾਸੀ 'ਚ ਕੀ ਹੋਇਆ, ਸਾਨੂੰ ਉਹ ਵੀ ਸਰਕਾਰਾਂ ਅਸੀਂ ਰੱਖ ਲਈਆਂ, ਉਹਨਾਂ ਨੇ ਵੀ ਸਾਨੂੰ ਕੀ ਇਨਸਾਫ ਦਿੱਤਾ ਕਿ ਨਹੀਂ ਦਿੱਤਾ। ਇਸ ਲਈ ਲੋਕਾਂ ਦੇ ਵਿੱਚ ਤਾਂ ਰੋਹ ਹੈਗਾ, ਸਾਨੂੰ ਰਾਜ ਤੋਂ ਕੋਈ ਵੀ ਸਾਨੂੰ ਉਮੀਦ ਨਹੀਂ ਹੈਗੀ।
ਦੇਖੋ, ਇੱਥੇ ਇਲੈਕਸ਼ਨਾਂ ਦਾ ਰਿਜ਼ਲਟ ਆਉਂਦਾ, ਸ਼ਹੀਦੀ ਜੋੜ ਮੇਲ ਨੂੰ ਵੀ ਨਹੀਂ ਦੇਖਿਆ ਜਾਂਦਾ, ਸ਼ਹੀਦੀ ਦਿਹਾੜਿਆਂ ਨੂੰ ਵੀ ਨਹੀਂ ਦੇਖਿਆ ਜਾਂਦਾ, ਜਸ਼ਨ ਮਨਾਏ ਜਾਂਦੇ ਨੇ। ਕੀ ਇਹਨਾਂ ਲੋਕਾਂ ਤੋਂ ਉਮੀਦ ਕਰ ਸਕਦੇ ਹਾਂ ਆਪਾਂ?
ਬਿਲਕੁਲ ਜੀ, ਜਿਹੜਾ ਅਸੀਂ ਅਕਾਲੀ ਦਲ ਪੁਰਾਣੇ ਦੀ ਗੱਲ ਕਰਦੇ ਹਾਂ, ਜਿਹਨੂੰ ਅਸੀਂ ਬਾਦਲ ਦਲ ਕਹਿੰਦੇ ਹਾਂ, ਅਕਾਲੀ ਦਲ ਨਹੀਂ ਕਹਿੰਦੇ, ਉਹ ਦਲ ਨੇ ਤਾਂ ਤੁਸੀਂ ਆਪ ਦੇਖੋ ਕਿੰਨੇ ਜ਼ਿਆਦਾ ਵੀਡੀਓ ਆਈਆਂ ਨੇ, ਢੋਲ ਵਜਾਏ, ਉਹ ਕੀਤੇ ਗੱਲਾਂ, ਉਹ ਸ਼ਹੀਦੀ ਦਿਹਾੜੇ ਸਿੱਖਾਂ ਦੀਆਂ ਕਰਦੇ ਨੇ।
ਹਾਂ, ਔਰ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਹੀ ਹੋਇਆ
ਹਾਂਜੀ, ਤੇ ਸਿੱਖੀ ਦੀਆਂ ਗੱਲਾਂ ਕਰਨ ਵਾਲੇ ਉਹ ਆਪ ਖੁਦ ਇਹ ਕੁਝ ਕਰ ਰਹੇ ਨੇ। ਹੁਣ ਤਾਂ ਇਹ ਪਹਿਲਾਂ ਸਾਡੇ ਸ਼ਹਿਰਾਂ ਦੇ ਵਿੱਚ ਨਾ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਹੋਈਆਂ ਨੇ ਲਾਸਟ ਈਅਰ, ਉਹ ਬਿਲਕੁਲ ਹੀ ਚਾਹੇ ਤੁਹਾਨੂੰ ਪਤਾ ਹੋਏਗਾ ਵੀ ਇਸੇ ਦਿਹਾੜੇ ਦੇ ਬਿਲਕੁਲ ਵਿੱਚ ਸੀ।
ਜੀ। ਹੂੰ
ਉਸ ਦਿਨ ਦੀਆਂ ਤੁਸੀਂ ਅਮਲੋਹ ਸ਼ਹਿਰ ਦੀਆਂ ਵੀਡੀਓ ਕੱਢ ਕੇ ਦੇਖੋ, ਇਹਨਾਂ ਦੇ ਵਿਧਾਇਕ ਤੱਕ ਜਿਹੜੇ ਉੱਥੇ ਦੇ ਉਹ ਨੇ, ਉਹ ਸਾਰੇ ਉੱਥੇ ਨੱਚ ਰਹੇ ਨੇ। ਤੁਸੀਂ ਇਹਨਾਂ ਤੋਂ ਕੀ ਅਸੀਂ ਉਮੀਦ ਕਰ ਸਕਦੇ ਹਾਂ? ਤਾਂ ਲੋਕਾਂ ਇੱਕ ਇੱਕ ਐਵੇਂ ਹੋ ਗਿਆ ਲੋਕਾਂ ਨੂੰ ਕੋਈ ਹੋਰ ਸੱਤਾ ਦਾ, ਬਿਲਕੁਲ ਜੀ, ਸੱਤਾ ਦਾ ਨਸ਼ਾ ਹੀ ਬਹੁਤ ਜ਼ਿਆਦਾ ਇਹਨਾਂ ਲੋਕਾਂ ਨੂੰ ਕਿ ਇਹਨਾਂ ਨੂੰ ਆਪਣਾ ਇਤਿਹਾਸ ਵੀ ਭੁੱਲ ਗਿਆ ਤੇ ਆਪਣੇ ਸ਼ਹੀਦ ਵੀ ਭੁੱਲ ਗਏ ਨੇ।
ਕਿ ਇੰਨਾ ਨਸ਼ਾ ਹੋ ਜਾਂਦਾ ਸੱਤਾ ਦਾ ਕਿ ਅਸੀਂ ਇਹ ਵੀ ਚੀਜ਼ਾਂ ਭੁੱਲ ਜਾਂਦੇ ਹਾਂ।
ਇਹਨਾਂ ਨੂੰ ਬਿਲਕੁਲ ਕੋਈ ਯਾਦ ਨਹੀਂ ਰਿਹਾ ਜੀ।
ਜੀ, ਬਹੁਤ ਧੰਨਵਾਦ ਜੀ। ਜਿੱਥੇ ਸ਼ਹੀਦੀ ਜੋੜ ਮੇਲ ਦੇ ਵਿੱਚ ਸੰਗਤ ਆ ਰਹੀ ਹੈ, ਉੱਥੇ ਮੈਂਬਰਸ਼ਿਪ ਦੇ ਲਈ ਫਾਰਮ ਵੀ ਦਿੱਤੇ ਜਾ ਰਹੇ। ਜੁੜੇ ਰਹੇ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।